ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਪੰਜਾਬੀ ਲਾਜ਼ਮੀ ਸਬਜੈਕਟ ਦੀ ਆਪਾਂ ਨੇ ਤਿਆਰੀ ਸ਼ੁਰੂ ਕਰ ਰੱਖੀ ਹੈ। ਇਸ ਤੋਂ ਬਾਅਦ ਆਪਾਂ ਇੰਗਲਿਸ਼ ਦੀ ਤਿਆਰੀ ਸ਼ੁਰੂ ਕਰਾਂਗੇ। ਹਾਂਜੀ, ਪੰਜਾਬੀ ਲਾਜ਼ਮੀ ਦਾ ਆਪਾਂ ਇਸ ਵੀਡੀਓ ਦੇ ਵਿੱਚੋਂ ਟੌਪਿਕ ਕਰਾਂਗੇ ਪੰਜ ਆਬ ਪੁਸਤਕ ਦੇ ਵਿੱਚੋਂ ਨਿਬੰਧ ਹੈਗਾ ਜਿਹੜਾ ਪੰਜਾਬ ਦੇ ਅਖਾਣਾਂ ਦੀ ਵਿਚਾਰਧਾਰਾ, ਸੋਹਿੰਦਰ ਸਿੰਘ ਵਣਜਾਰਾ ਬੇਦੀ ਦਾ ਇਹ ਨਿਬੰਧ ਹੈ। ਤੁਹਾਨੂੰ ਪੰਜਾਬ ਜਿਹੜੀ ਪੁਸਤਕ ਹੈ ਇਸ ਦੇ ਵਿੱਚੋਂ ਜਿਹੜੇ ਕਿ ਨਿਬੰਧ ਦਾ ਸਾਰ ਐਂਡ ਵਿਸ਼ਾ ਵਸਤੂ ਆਊਗਾ ਅਤੇ ਉਹਦੇ ਸੰਕਲਪ ਵੀ ਆਉਣਗੇ। ਸੰਕਲਪ ਆਪਾਂ ਅਲੱਗ ਵੀਡੀਓਜ਼ ਬਣਾ ਰਹੇ ਹਾਂ। ਜਿਹੜਾ ਆਪਣਾ ਚੈਨਲ ਹੈਗਾ ਸਮਾਰਟ ਕਲਾਸਿਸ ਵਿਦ ਤੂਰ, ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਕਿਉਂਕਿ ਅੱਧੀਆਂ ਵੀਡੀਓਜ਼ ਤੁਹਾਨੂੰ ਇਸ ਚੈਨਲ 'ਤੇ ਮਿਲਣਗੀਆਂ, ਕਲਾਸਿਸ ਵਿਦ ਤੂਰ। ਓਕੇ, ਹਰ ਸਬਜੈਕਟ ਦੇ ਤੁਹਾਨੂੰ ਹਾਫ ਵੀਡੀਓਜ਼ ਉੱਧਰ ਮਿਲਣਗੀਆਂ ਜਿਹੜੇ ਕਿ ਇਸ ਚੈਨਲ 'ਤੇ। ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਸਟੂਡੈਂਟਸ ਨਾਲ ਸ਼ੇਅਰ ਕਰੋ। ਹਾਂਜੀ, ਪੰਜਾਬ ਦੇ ਅਖਾਣਾਂ ਦੀ ਵਿਚਾਰਧਾਰਾ ਜਿਹੜੀ ਕਿ ਨਿਬੰਧ ਹੈ ਇਹ ਸੋਹਿੰਦਰ ਸਿੰਘ ਵਣਜਾਰਾ ਬੇਦੀ ਦੀ ਰਚਨਾ। ਇਸ ਨਿਬੰਧ ਦੇ ਵਿੱਚ ਲੇਖਕ ਨੇ ਜਿਹੜੇ ਕਿ ਅਖਾਣ, ਅਖਾਣ ਜਿਹਨੂੰ ਆਪਾਂ ਅਖੌਤਾਂ ਕਹਿੰਦੇ ਹਾਂ ਹਿੰਦੀ ਦੇ ਵਿੱਚ, ਹੈ ਨਾ, ਲੋਕੋਕਤੀਆਂ, ਇਹਨੇ ਅਖਾਣਾਂ ਦੀ ਜਾਤੀ ਦੀ ਵਿਚਾਰਧਾਰਾ ਨੂੰ ਪ੍ਰਗਟ ਕਰਨ ਦੀ ਸਮਰੱਥਾ ਬਾਰੇ ਦੱਸਿਆ ਵੀ ਕਿਵੇਂ ਜਿਹੜੇ ਅਖਾਣ ਨੇ ਕਿਵੇਂ ਕਿਸੇ ਦੀ ਵਿਚਾਰਧਾਰਾ ਨੂੰ ਪੇਸ਼ ਕਰਦੇ ਨੇ, ਰਹਿਣ ਸਹਿਣ ਨੂੰ ਪੇਸ਼ ਕਰਦੇ ਨੇ, ਜਾਂ ਜਿਹੜੇ ਕਿ ਸੁਭਾਅ ਨੂੰ, ਪੰਜਾਬੀਆਂ ਦੇ ਸੁਭਾਅ ਨੂੰ ਪੇਸ਼ ਕਰਦੇ ਨੇ, ਹਿੰਮਤੀ, ਮਿਹਨਤੀ, ਇਹ ਚੀਜ਼ਾਂ ਨੂੰ ਪੇਸ਼ ਕਰਦੇ ਨੇ ਅਖਾਣਾਂ ਦੇ ਵਿੱਚ। ਇਹ ਸਾਰੀ ਚੀਜ਼ ਇਸ ਦੇ ਵਿੱਚ ਦੱਸੀ ਗਈ ਹੈ ਕਿ ਇਹਦੇ ਵਿੱਚੋਂ ਜੀਵਨ ਦੇ ਭਿੰਨ ਭਿੰਨ ਪੱਖਾਂ ਦੇ ਆਪਾਂ ਨੂੰ ਝਲਕਾਰੇ ਮਿਲਦੇ ਨੇ ਅਤੇ ਕਿਸ ਤਰ੍ਹਾਂ ਇਹਨਾਂ ਦੇ ਵਿੱਚੋਂ ਖੇਤੀਬਾੜੀ ਨਾਲ ਜੁੜੇ ਹੋਏ ਜਿਹੜੇ ਨੀ ਅਖਾਣ ਨੇ, ਜਿਨ੍ਹਾਂ ਦੇ ਵਿੱਚ ਪੰਜਾਬੀ ਜੀਵਨ ਦੀ ਰਹਿਤਲ, ਪੰਜਾਬੀ ਲੋਕਾਂ ਦੀ ਧਾਰਮਿਕ ਰੁਚੀ, ਰੱਬ ਅਤੇ ਕਰਮਾਂ ਸੰਬੰਧੀ ਅਲੱਗ-ਅਲੱਗ ਵਿਸ਼ਵਾਸ, ਉਹਨਾਂ ਦੇ ਮਿਹਨਤੀ, ਹਿੰਮਤੀ, ਉੱਦਮੀ, ਖੁੱਲ੍ਹੇ ਡੁੱਲੇ, ਪ੍ਰੇਮ ਪਿਆਰ ਦੇ ਪਸਾਰ ਅਤੇ ਮਹਿਮਾਨ ਨਿਵਾਜੀ ਨਾਲ ਭਰੇ ਸੁਭਾਅ, ਅਨੈਤਿਕਤਾ ਦਾ ਖੰਡਨ ਅਨੈਤਿਕਤਾ ਦਾ ਖੰਡਨ ਕਰਨ ਅਤੇ ਨੈਤਿਕ ਕਦਰਾਂ ਕੀਮਤਾਂ ਦੀ ਵਡਿਆਈ ਕਰਨ ਵਾਲੇ ਪੰਜਾਬੀਆਂ ਦੀ ਜਿਹੜੀ ਰੁਚੀ ਆ, ਉਹ ਸਾਰੇ ਆਪਾਂ ਨੂੰ ਅਖਾਣਾਂ ਦੇ ਵਿੱਚ ਝਲਕਦੀ ਹੈ। ਹਾਂਜੀ, ਅਗਲਾ ਜਿਹੜੇ ਸਟੂਡੈਂਟਸ ਜਿਹੜਾ ਸਾਰ ਹੋਊਗਾ ਤੁਸੀਂ ਹੈਡਿੰਗਸ ਦੇ ਨਾਲ ਲਿਖਣਾ ਅਤੇ ਜਿਹੜਾ ਵਿਸ਼ਾ ਵਸਤੂ ਉਹ ਤੁਸੀਂ ਸਾਰ ਦੇ ਵਿੱਚੋਂ ਹੀ ਮਤਲਬ ਕਿ ਮੇਨ ਮੇਨ ਲਾਈਨਾਂ ਵਿਦਆਊਟ ਹੈਡਿੰਗ ਕਰਨਾ ਹੁੰਦਾ। ਓਕੇ, ਅਤੇ ਪੇਪਰ ਦੇ ਵਿੱਚ ਦੋਨੇ ਹੀ ਆਉਂਦੇ ਹੁੰਦੇ ਨੇ। ਹਾਂਜੀ, ਅੱਗੇ ਹੈਗਾ ਜਾਤੀ ਦੀ ਵਿਚਾਰਧਾਰਾ ਦੇ ਲਖਾਇਕ। ਅਖਾਣ ਕਿਸੇ ਜਾਤੀ ਕਿਸੇ ਜਾਤੀ ਦੇ ਸਮੁੱਚੇ ਜੀਵਨ ਦਾ ਪ੍ਰਤੀਬਿੰਬ ਹੀ ਨਹੀਂ ਹੁੰਦੇ, ਮਤਲਬ ਕਿ ਪ੍ਰਤੀਨਿਧੀ ਨਹੀਂ ਹੁੰਦੇ। ਆਪਾਂ ਇਹ ਨਹੀਂ ਕਹਿ ਸਕਦੇ ਕਿ ਜਾਤੀ ਆ ਕਿਸੇ ਜਾਤ ਦਾ ਇੱਕ ਆਪਾਂ ਨੂੰ ਬਿੰਬ ਹੀ ਪੇਸ਼ ਕਰਦਾ ਜਾਂ ਉਸ ਜਾਤੀ ਦੇ ਪ੍ਰਤੀਨਿਧ ਹੋ ਕੇ ਹੀ ਆਪਣੇ ਸਾਹਮਣੇ ਆਉਂਦੇ ਨੇ, ਸਗੋਂ ਉਹਨਾਂ ਦੀ ਜਿਹੜੀ ਵਿਚਾਰਧਾਰਾ ਹੁੰਦੀ ਹੈ ਉਹਨਾਂ ਨੂੰ ਵੀ ਸਾਡੇ ਅੱਗੇ ਪੇਸ਼ ਕਰਦੇ ਨੇ।
ਅਤੇ ਅਖਾਣਾਂ ਦੇ ਵਿੱਚ ਜਿਹੜੀ ਵਿਚਾਰ ਸਮੱਗਰੀ ਹੁੰਦੀ ਆ ਅਤੇ ਕਿਸੇ ਜਾਤੀ ਦੀ ਅਸਲ ਗਿਆਨ ਦੀ ਸੰਪਤੀ ਹੁੰਦੀ ਆ। ਮਤਲਬ ਕਿ ਜਿਹੜੇ ਅਖਾਣਾਂ ਦੇ ਵਿੱਚ ਕੋਈ ਵੀ ਜਿਹੜੀ ਵਿਚਾਰ ਪੇਸ਼ ਕੀਤਾ ਜਾਂਦਾ, ਉਹਨਾਂ ਦੇ ਵਿੱਚ ਅਸਲ 'ਚ ਕੀ ਹੁੰਦਾ ਕਿ ਕੋਈ ਗਿਆਨ ਭੰਡਾਰ ਛੁਪਿਆ ਵਾ ਹੁੰਦਾ, ਜਿਹਦੇ ਵਿੱਚ ਵਰ੍ਹਿਆਂ ਬੱਧੀ, ਮਤਲਬ ਕਿ ਸਾਲਾਂ ਦਾ ਐਕਸਪੀਰੀਅੰਸ ਹੁੰਦਾ, ਠੀਕ ਹੈ। ਅਖਾਣ ਜਿਹੜੇ ਹੁੰਦੇ ਨੇ, ਇਹਨਾਂ ਦੇ ਵਿੱਚ ਇੱਕ ਅਟੱਲ ਸੱਚਾਈ ਹੁੰਦੀ ਆ ਅਤੇ ਜਿਨ੍ਹਾਂ ਦੇ ਵਿੱਚ ਇੱਕ ਐਕਸਪੀਰੀਅੰਸ ਹੁੰਦਾ, ਐਕਸਪੀਰੀਅੰਸ ਇਹਨਾਂ ਦੇ ਵਿੱਚ ਸਮਾ ਸਮਾਇਆ ਵਾ ਹੁੰਦਾ। ਜਿਵੇਂ ਕਿ ਉੱਠੇ ਤਾਂ ਊਠ ਨਹੀਂ ਰੇਤ ਦੀ ਮੁੱਠ, ਭਾਵ ਕਿ ਨਿਕੰਮੇ ਬੰਦੇ ਲਈ, ਠੀਕ ਹੈ। ਅਤੇ ਕੋਹ ਨਾ ਚੱਲੀ ਬਾਬਾ ਤਿਹਾਈ, ਮਤਲਬ ਕਿ ਥੋੜ੍ਹਾ ਜਿਹਾ ਕੰਮ ਕਰਕੇ ਥੱਕ ਜਾਣਾ। ਅਤੇ ਆਪੇ ਫਾਥੜੀ ਤੈਨੂੰ ਕੌਣ ਛਡਾਵੇ, ਮਤਲਬ ਕਿ ਜਾਣ ਬੁੱਝ ਕੇ ਮੁਸੀਬਤ ਨੂੰ ਆਪਣੇ ਗਲ ਪਾ ਲੈਣਾ, ਠੀਕ ਹੈ। ਇਹ ਹੁੰਦੇ ਨੇ ਅਖਾਣ ਜਿਨ੍ਹਾਂ ਦੇ ਵਿੱਚ ਕੁਛ ਨਾ ਕੁਛ ਐਕਸਪੀਰੀਅੰਸ ਛਿਪਿਆ ਵਾ ਹੁੰਦਾ, ਅਨੁਭਵ ਹੁੰਦਾ। ਅਤੇ ਅਖਾਣਾਂ ਦੇ ਵਿੱਚ ਜੋ ਵਿਚਾਰਧਾਰਾ ਕੰਮ ਕਰ ਰਹੀ ਹੁੰਦੀ ਆ, ਉਸ ਉੱਤੇ ਸਾਰੀ ਜਾਤੀ ਦੀ ਪ੍ਰਵਾਨਗੀ ਦੀ ਮੋਹਰ ਵੀ ਲੱਗੀ ਹੁੰਦੀ ਹੈ। ਮਤਲਬ ਕਿ ਜਿਹੜੇ ਅਖਾਣ ਨੇ, ਉਹਨਾਂ ਨੂੰ ਸਾਰੀ ਜਾਤੀ, ਜਿਹੜੀ ਕਿ ਸਾਰਾ ਜਿਹੜਾ ਸਮਾਜ ਉਹਨੂੰ ਪ੍ਰਵਾਨ ਕਰਦਾ, ਠੀਕ ਹੈ। ਜਿਹੜੀ ਚੀਜ਼ ਪ੍ਰਵਾਨ ਹੋ ਜਾਂਦੀ ਸਮਾਜ ਵੱਲੋਂ, ਉਹ ਕੀ ਬਣ ਜਾਂਦੀ ਆ? ਅਖਾਣ। ਅਤੇ ਨਾਲ ਹੀ ਅਖਾਣਾਂ ਵਿਚਲੀ ਜਿਹੜੀ ਸਮੱਗਰੀ ਆ, ਉਹ ਅਖਾਣ ਦਾ ਸੱਚ ਵਧੇਰੇ ਹੁੰਦਾ, ਜਿਹਦੇ ਵਿੱਚ ਕੋਈ ਰਲਾ ਨਹੀਂ ਹੁੰਦਾ। ਮਤਲਬ ਕਿ ਜਿਹੜੇ ਅਖਾਣ ਨੇ, ਉਹਨਾਂ ਦੇ ਵਿੱਚ ਕੋਈ ਰਲਾ ਨਹੀਂ ਹੁੰਦਾ, ਉਹ ਸੱਚਾਈ ਨੂੰ ਪੇਸ਼ ਕਰਨ ਵਾਲੇ ਹੁੰਦੇ ਨੇ। ਅੱਗੇ ਹੈਗਾ ਪੰਜਾਬੀਆਂ ਦੇ ਅਨੁਭਵਾਂ ਦੇ ਪ੍ਰਤੀਕ, ਮਤਲਬ ਕਿ ਐਕਸਪੀਰੀਅੰਸ ਦੇ ਸਿੰਬਲ ਨੇ। ਜੇ ਲੋਕ ਗੀਤਾਂ ਵਿੱਚ ਪੰਜਾਬੀਆਂ ਦਾ ਦਿਲ ਧੜਕਿਆ, ਤਾਂ ਉਹਨਾਂ ਦੀ ਸੂਝ ਬੂਝ ਅਤੇ ਉਹਨਾਂ ਦਾ ਅਨੁਭਵ ਉਹ ਕਿਹਨਾਂ ਦੇ ਵਿੱਚ ਚਮਕਾ ਚਮਤਕਾਰ ਦਿਖਾ ਰਿਹਾ? ਅਖਾਣਾਂ ਦੇ ਵਿੱਚ, ਠੀਕ ਹੈ। ਮਤਲਬ ਕਿ ਜੇ ਆਪਾਂ ਕਹਿ ਲਈਏ ਕਿ ਪੰਜਾਬੀਆਂ ਦਾ ਦਿਲ ਗੀਤਾਂ ਦੇ ਵਿੱਚ ਧੜਕ ਰਹੇ ਆ, ਤਾਂ ਉਹਨਾਂ ਦੀ ਜਿਹੜੀ ਪੰਜਾਬੀਆਂ ਦੀ ਸੂਝ ਬੂਝ ਹੈ, ਜਿਹੜਾ ਉਹਨਾਂ ਦਾ ਐਕਸਪੀਰੀਅੰਸ ਆ, ਅਨੁਭਵ, ਉਹ ਕਿਹਨਾਂ ਦੇ ਵਿੱਚ ਝਲਕ ਰਿਹਾ? ਅਖਾਣਾਂ ਦੇ ਵਿੱਚ ਝਲਕ ਰਿਹਾ। ਅਤੇ ਅਖਾਣ ਪੰਜਾਬੀ ਜੀਵਨ ਦਾ ਉਸੇ ਤਰ੍ਹਾਂ ਹੀ ਅੰਗ ਨੇ ਜਿਵੇਂ ਲੋਕ ਗੀਤ ਅਤੇ ਲੋਕ ਕਹਾਣੀਆਂ ਨੇ। ਅਤੇ ਅਖਾਣਾਂ ਨਾਲ ਆਪਣੀ ਬੋਲੀ ਨੂੰ ਚਟਪਟੀ ਅਤੇ ਸਵਾਦਲੀ ਬਣਾਇਆ ਜਾਂਦਾ। ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਗਾਗਰ ਦੇ ਵਿੱਚ ਸਮੁੰਦਰ ਬੰਦ ਕਰਨਾ, ਠੀਕ ਹੈ, ਬਹੁਤੇ ਸ਼ਬਦਾਂ ਨੂੰ ਥੋੜ੍ਹੇ ਸ਼ਬਦਾਂ ਦੇ ਵਿੱਚ ਗੱਲ ਕਹਿ ਦੇਣੀ। ਹਾਂਜੀ, ਅੱਗੇ ਹੈ ਪੰਜਾਬੀ ਜੀਵਨ ਦੀ ਤਸਵੀਰ। ਅਖਾਣਾਂ ਦੇ ਵਿੱਚ ਪੰਜਾਬ ਦੇ ਸਮੁੱਚੇ ਜੀਵਨ ਦੀ ਆਪਾਂ ਨੂੰ ਤਸਵੀਰ ਮਿਲਦੀ ਆ। ਪੰਜਾਬੀਆਂ ਦੇ ਦੁੱਖ ਸੁੱਖ, ਵਿਸ਼ਵਾਸ, ਰੀਤੀ ਰਿਵਾਜ, ਰਿਸ਼ਤੇ ਨਾਤੇ, ਉਹਨਾਂ ਦੀਆਂ ਕੀ ਕੀ ਆਸ਼ਾਵਾਂ ਨੇ, ਠੀਕ ਹੈ, ਹੋਪਸ ਨੇ, ਚਿੰਤਾਵਾਂ ਨੇ, ਉਹਨਾਂ ਦੇ ਸਭ ਦੀ ਝਲਕ ਆਪਾਂ ਨੂੰ ਅਖਾਣਾਂ ਦੇ ਵਿੱਚ ਮਿਲਦੀ ਹੈ। ਅਤੇ ਇੰਨੀ ਭਰਪੂਰਤਾ ਅਤੇ ਵਿਲੱਖਣਤਾ ਸ਼ਾਇਦ ਕਿਸੇ ਹੋਰ ਜਾਤੀ ਦੀਆਂ ਅਖੌਤਾਂ ਦੇ ਵਿੱਚ ਨਹੀਂ, ਜਿੰਨੀ ਪੰਜਾਬੀਆਂ ਦੇ ਵਿੱਚ, ਪੰਜਾਬੀ ਅਖਾਣਾਂ ਦੇ ਵਿੱਚ ਹੈ। ਅਗਲਾ ਹੈ ਹੈਗਾ ਹੈਡਿੰਗ ਪੇਂਡੂ ਪੰਜਾਬ ਦੇ ਝਲਕਾਰੇ। ਹਾਂਜੀ, ਪੰਜਾਬ ਪਿੰਡਾਂ ਦਾ ਦੇਸ਼ ਹੈ ਅਤੇ ਜਿਸ ਕਰਕੇ ਜਿਹੜੀਆਂ ਬਹੁਤੀਆਂ ਅਖਾਣਾਂ ਨੇ, ਅਖੌਤਾਂ ਨੇ, ਉਹਨਾਂ ਦੇ ਰਚਨਹਾਰੇ ਕੌਣ ਨੇ? ਪਿੰਡਾਂ ਵਾਲੇ ਨੇ, ਪਿੰਡਾਂ ਦੇ ਲੋਕ। ਅਤੇ ਪੰਜਾਬ ਦੇ ਪਿੰਡਾਂ ਦੇ ਝਲਕਾਰੇ ਆਪਾਂ ਨੂੰ ਇਸ ਦੇ ਵਿੱਚੋਂ ਮਿਲਦੇ ਨੇ। ਅੱਗੇ ਹੈਗਾ ਖੇਤੀਬਾੜੀ ਨਾਲ ਜੁੜਿਆ ਜੀਵਨ।
ਪੰਜਾਬ ਹਲਾਂ ਅਤੇ ਹਾਲੀਆਂ ਦਾ ਦੇਸ਼ ਹੈ। ਹਲ ਹੋ ਗਏ ਜਿਹਨਾਂ ਨਾਲ ਖੇਤੀ ਕੀਤੀ ਜਾਂਦੀ ਸੀ ਪਹਿਲਾਂ, ਹਾਲੀ ਹੋ ਗਏ ਜਿਹੜੇ ਖੇਤੀ ਕਰਦੇ ਨੇ, ਠੀਕ ਆ, ਕਿਸਾਨ, ਉਹਨਾਂ ਦਾ ਦੇਸ਼ ਹੈ। ਇੱਥੋਂ ਦੇ ਬਹੁਤ ਸਾਰੇ ਲੋਕਾਂ ਦਾ ਮੁੱਖ ਪੇਸ਼ਾ ਕੀ ਹੈ? ਖੇਤੀਬਾੜੀ ਹੈ। ਅਤੇ ਪਿੰਡਾਂ ਵਿੱਚ ਜਿੰਨੇ ਵੀ ਕਾਰ ਵਿਹਾਰ ਕਰੇ ਜਾਂਦੇ ਨੇ, ਉਹਨਾਂ ਸਾਰਿਆਂ ਦਾ ਕੇਂਦਰੀ ਧੁਰਾ, ਸੈਂਟਰ ਕੀ ਹੈ? ਖੇਤੀਬਾੜੀ ਹੈ। ਲੁਹਾਰ ਖੇਤੀ ਲਈ ਸੰਦ ਬਣਾਉਂਦਾ, ਜੁਲਾਹੇ ਨੂੰ ਕਪਾਹ ਖੇਤੀ ਤੋਂ ਪ੍ਰਾਪਤ ਹੁੰਦੀ ਹੈ। ਅਤੇ ਇਸ ਪ੍ਰਕਾਰ ਪੇਂਡੂ ਜੀਵਨ ਦੀ ਹਰ ਚੀਜ਼ ਕਿਹਦੇ ਨਾਲ ਜੁੜੀ ਹੋਈ ਹੈ? ਖੇਤੀਬਾੜੀ ਨਾਲ ਜੁੜੀ ਹੋਈ ਹੈ। ਅਤੇ ਪੰਜਾਬੀ ਆਪਣੇ ਵਿਚਾਰਾਂ ਦੇ ਪ੍ਰਗਟਾਵੇ ਲਈ ਚਿੰਨ੍ਹਾਂ, ਤੁਲਨਾਵਾਂ ਅਤੇ ਉਪਮਾਵਾਂ, ਮਤਲਬ ਕਿ ਕਿਸੇ ਨਾਲ ਤੁਲਨਾ ਕਰਨੀ ਹੁੰਦੀ ਹੈ, ਉਹ ਹੁੰਦੀ ਹੈ ਉਪਮਾ, ਲਈ ਸਮੱਗਰੀ ਕਿਹਦੇ ਵਿੱਚੋਂ ਲੱਭਦਾ? ਖੇਤੀਬਾੜੀ ਚੋਂ ਲੱਭਦਾ। ਅਤੇ ਦੁਨੀਆ ਇੱਕ ਪੰਜਾਬੀ ਨੂੰ ਖੇਤੀ ਵਾਂਗ ਹੀ ਲੱਗਦੀ ਹੈ। ਜਿਵੇਂ ਕਿ ਇੱਕ ਅਖਾਣ ਵੀ ਹੈ ਕਿ ਖੇਤ ਵਾਹੁੰਦਿਆਂ ਦੇ, ਸਾਕ ਮਿਲਦਿਆਂ ਦੇ ਰਹਿਣ ਦੇ ਵਿੱਚ ਜਿਹੜੀ ਕਿ ਤਾਜ਼ਗੀ ਅਤੇ ਵਿਕਾਸ ਹੁੰਦਾ। ਅਤੇ ਦੁਨੀਆ ਇੱਕ ਪੰਜਾਬੀ ਨੂੰ ਖੇਤੀ ਵਾਂਗ ਹੀ ਲੱਗਦੀ ਹੈ, ਜਿੱਥੇ ਜੋ ਬੀਜਦਾ ਸੋ ਵੱਢਦਾ। ਸੋ ਕਾਹੀ ਤੇ ਦੱਬ ਨਹੀਂ ਉਗਾਉਣੇ ਚਾਹੀਦੇ, ਠੀਕ ਹੈ, ਭਾਵ ਕਿ ਬੁਰੇ ਕੰਮ ਨਹੀਂ ਕਰਨੇ ਚਾਹੀਦੇ। ਇਹਦੇ ਲਈ ਇਹ ਬਣਿਆ ਹੋਇਆ, ਜੋ ਕੁਝ ਬੀਜਣ ਸੋਈ ਜੰਮੇ, ਜਿਸ ਨੇ ਵਾਹ ਕਮਾਈ, ਤੈਂ ਕਿਉਂ ਆਪਣੀ ਖੇਤੀ ਅੰਦਰ ਕਾਹੀ ਦੱਬ ਜਮਾਈ। ਠੀਕ ਹੈ, ਮਤਲਬ ਵੀ ਤੈਨੇ ਕਿਉਂ, ਜਿਨ੍ਹਾਂ ਨੇ ਚੰਗੇ ਬੀਜ ਬੀਜੇ ਨੇ ਉਹਨਾਂ ਨੂੰ ਵਾਹ ਵਾਹ ਹੋਈ ਹੈ, ਉਹਨਾਂ ਦੀ ਪ੍ਰਸ਼ੰਸਾ ਹੋਈ ਹੈ, ਫਿਰ ਤੈਨੇ ਕਿਉਂ ਖੇਤੀ ਦੇ ਵਿੱਚ ਕਾਹੀ, ਭਾਵ ਕਿ ਜਿਹੜੇ ਨਦੀਨ ਉੱਗ ਜਾਂਦੇ ਨੇ, ਹੈ ਨਾ, ਅਣਚਾਹੇ ਜਿਹੜਾ ਘਾਹ ਹੁੰਦਾ ਉਹਨਾਂ ਨੂੰ ਪੱਟਦੇ ਨੇ ਲੋਕ ਖੇਤਾਂ ਦੇ ਵਿੱਚੋਂ, ਵੀ ਤੈਨੇ ਫਿਰ ਉਹ ਕਿਉਂ ਜੰਮਣ ਦਿੱਤੀ ਖੇਤਾਂ ਦੇ ਵਿੱਚ, ਠੀਕ ਹੈ, ਦੱਬ। ਅਗਲਾ ਹੈਗਾ, ਪ੍ਰਭੂ ਦੀ ਪ੍ਰਾਪਤੀ ਲਈ ਅਨੇਕਾਂ ਗ੍ਰੰਥ ਲਿਖੇ ਗਏ ਨੇ, ਪਰੰਤੂ ਪੰਜਾਬ ਦਾ ਜੱਟ ਤਾਂ ਰੱਬ ਦੀ ਪ੍ਰਾਪਤੀ ਦੇ ਸਵਾਲ ਨੂੰ ਓਨਾ ਹੀ ਸੌਖਾ ਸਮਝਦਾ ਜਿੰਨਾ ਬੂਟੇ ਨੂੰ ਇੱਕ ਥਾਂੋਂ ਪੁੱਟ ਕੇ, ਭਾਵ ਕਿ ਇੱਕ ਥਾਂ ਤੋਂ ਪੁੱਟ ਕੇ ਦੂਜੇ ਸਿਰੇ ਲਾਉਣਾ। ਜਿਵੇਂ ਕਿ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਅਤੇ ਉੱਧਰ ਲਾਉਣਾ। ਇਸੇ ਪ੍ਰਕਾਰ ਤੁਲਨਾ ਅਤੇ ਉਪਮਾ ਲਈ ਆਲੇ ਦੁਆਲੇ ਦੇ ਖੇਤੀ ਦੇ ਸੰਦਾਂ, ਜੇ ਆਪਾਂ ਕਿਸੇ ਨਾਲ ਤੁਲਨਾ ਕਰਨੀ ਹੈ ਜਾਂ ਕਿਸੇ ਨੂੰ ਆਪਾਂ ਨੇ ਕਹਿਣਾ ਵੀ ਇਹ ਉਹਦੇ ਵਰਗਾ ਹੈ, ਠੀਕ ਹੈ, ਉਪਮਾ ਹੁੰਦਾ ਵੀ ਦੱਸਾਂ ਜਿਹੜਾ ਦੂਜੇ ਦਾ ਜਦੋਂ ਆਪਾਂ ਅੰਤਰ ਵੀ ਦੱਸਦੇ, ਨਾਲ ਦੀ ਨਾਲ ਇਹ ਵੀ ਦੱਸਦੇ ਕਿ ਬਿਲਕੁਲ ਉਹਦੇ ਤਰ੍ਹਾਂ ਹੀ ਆ, ਠੀਕ ਹੈ, ਉੱਥੇ ਉਪਮਾ ਹੋਊਗਾ। ਉਹਦੇ ਲਈ ਵੀ ਖੇਤੀ ਦੇ ਸੰਦਾਂ, ਡੰਗਰਾਂ ਅਤੇ ਫਸਲਾਂ ਨੂੰ ਹੀ ਚੁਣਿਆ ਜਾਂਦਾ। ਅਤੇ ਬੁਢਾਪੇ ਦਾ ਜ਼ਿਕਰ ਵੀ ਉਹਦੇ ਸਾਹਮਣੇ ਬੁੱਢੇ ਬਲਦ ਦੀ ਡਰਾਉਣੀ ਤਸਵੀਰ ਕਹਿ ਕੇ ਉਹਨੂੰ ਅਖਾਣ ਵਰਤਿਆ ਜਾਂਦਾ। ਬੁੱਢਾ ਹੋਇਆ ਢੋਰਿਆ ਤੈਨੂੰ ਠੁੰਗਣ ਕਾਉ, ਵੀ ਤੈਨੂੰ ਕਾਂ ਠੁੰਗਣਗੇ ਜਦੋਂ ਬੁੱਢਾ ਹੋ ਗਿਆ। ਗਲੋਂ ਪੰਜਾਲੀ ਲਾਹ ਲਈ ਅਤੇ ਕੋਈ ਨਾ ਲੈਂਦਾ ਨਾਉ, ਮਤਲਬ ਕਿ ਜੇ ਤੂੰ ਗਲ ਤੋਂ ਪੰਜਾਲੀ ਲਾਹ ਲਈ, ਤੇਰੀ ਕਿਸੇ ਨੇ ਨਹੀਂ ਸਾਰ ਪੁੱਛਣੀ।
ਅੱਗੇ ਹੈਗਾ ਘਰੇਲੂ ਜੀਵਨ ਸੰਬੰਧੀ ਵੀ ਟੀਕਾ ਟਿੱਪਣੀਆਂ ਕਰਦੇ ਵੀ ਸਾਹਮਣੇ ਆਪਾਂ ਨੂੰ ਖੇਤੀਬਾੜੀ ਆ ਜਾਂਦੀ ਹੈ ਅਤੇ ਸਾਰੀ ਕਮਾਈ ਨੂੰ ਖਰਚ ਦੇਣ ਵਾਲੀ ਅਤੇ ਔਖੇ ਸਮੇਂ ਲਈ ਬੱਚਤ ਨਾ ਕਰਨ ਵਾਲੀ ਸਵਾਣੀ, ਭਾਵ ਕਿ ਜਿਹੜੀ ਘਰ ਘਰ ਦੇ ਵਿੱਚ ਔਰਤ ਹੁੰਦੀ ਹੈ, ਵੱਲ ਦੇਖਦੇ ਉਹਦੇ ਸਾਹਮਣੇ ਉਹ ਖੇਤ ਆ ਜਾਂਦਾ ਅਤੇ ਜਿੱਥੇ ਜਿਹੜੀ ਫਲੀ ਪੈਂਦੀ ਹੈ ਉਸ ਨੂੰ ਚਿੜੀਆਂ ਚੁਗ ਲੈਂਦੀਆਂ ਨੇ। ਅਤੇ ਤੁਸੀਂ ਆਪਣੇ ਕੋਲੋਂ ਵੀ ਜਿਹੜੇ ਕਿ ਅਖਾਣਾਂ ਦੀਆਂ ਉਦਾਹਰਨਾਂ ਦੇ ਸਕਦੇ ਹੋ। ਓਕੇ। ਜਿਹਾ ਡੋਡਾ ਪਿਆ ਤੇਹਾ ਚਿੜੀਆ ਚੁਗ ਲਿਆ, ਵੀ ਜਿਵੇਂ ਦਾ ਅਨਾਜ ਪਿਆ ਸੀ ਉਵੇਂ ਦੇ ਚਿੜੀਆਂ ਨੇ ਚੁਗ ਲਿਆ, ਵੀ ਜਿਵੇਂ ਦਾ ਕਰਾਂਗੇ ਆਪਾਂ ਉਵੇਂ ਦਾ ਵੱਢ ਲਾਂਗੇ। ਬੇਵਕਤ ਜੇ ਕੋਈ ਕੰਮ ਕਰਦਾ ਉਹਦੇ ਔਗਣ ਦੱਸਣ ਲੱਗਿਆ ਵੀ ਉਹ ਕੁਸਮੇਂ ਬੀਜੀ ਖੇਤੀ ਦਾ ਰੂਪਕ ਵਰਤਦੇ ਨੇ, ਮਤਲਬ ਕਿ ਜੇ ਬੇ ਵਕਤ ਲੰਘ ਕੇ ਖੇਤੀ ਕਰ ਰਿਹਾ ਕੋਈ ਤਾਂ ਉਹਦੇ ਲਈ ਵੀ ਉਹਦੇ ਔਗਣ ਦੱਸ ਕੇ ਵੀ ਹੁਣ ਬੇਵਕਤ ਹੋ ਕੇ ਖੇਤੀ ਵੀ ਕਰ ਰਹੇ ਹੋ, ਇਹਦੇ ਕੀ ਔਗਣ ਨੇ, ਉਹਨਾਂ ਬਾਰੇ ਵੀ ਅਖਾਣ ਹੈ। ਅਗੇਤਾ ਝਾੜ ਪਛੇਤੀ ਸਰਰੀ, ਵੀ ਪਛੇਤੀ ਤਾਂ ਸਿਰਫ ਕੀ ਮਿਲਣਗੇ, ਤੂੜੀ ਓ ਮਿਲੂਗੀ, ਜੇ ਅਗੇਤੀ ਬੀਜਾਂਗੇ ਤਾਂ ਹੀ ਝਾੜ ਨਿਕਲੂਗਾ। ਪੰਜਾਬੀ ਲੋਕ ਭਾਵੇਂ ਪੈਂਡੇ ਮਾਰ ਕੇ ਬਾਹਰ ਵੀ ਜਾਂਦੇ ਨੇ, ਭਾਵ ਕਿ ਬਾਹਰ ਜਾਣਾ, ਅਤੇ ਪ੍ਰਦੇਸ਼ਾਂ ਵਿੱਚ ਵੀ ਸੌਦਾਗਰੀ ਵਪਾਰ ਕਰਦੇ ਨੇ, ਪਰ ਖੇਤੀਬਾੜੀ ਨੂੰ ਸਭ ਵਿਹਾਰਾਂ ਤੋਂ ਉੱਤਮ ਮੰਨਿਆ ਗਿਆ, ਸਭ ਤੋਂ ਚੰਗਾ ਮੰਨਿਆ ਗਿਆ। ਪੰਜਾਬੀ ਵਪਾਰ ਦੇ ਧੰਦਿਆਂ ਵਿੱਚ ਵੀ ਪੈ ਕੇ ਆਪਣੀ ਪਾਤਸ਼ਾਹੀ ਨੂੰ ਗਵਾਉਣਾ ਨਹੀਂ ਚਾਹੁੰਦੇ। ਪਹਿਲਾਂ ਪਹਿਲ ਪਹਿਲਾਂ ਪਹਿਲਾਂ ਪੰਜਾਬੀਆਂ ਨੂੰ ਪ੍ਰਦੇਸ਼ਾਂ ਵਿੱਚ ਰੋਟੀ ਲਈ ਲ ਝੱਖਾਂ ਮਾਰਨੀਆਂ ਪੈ ਕਦੇ ਵੀ ਨਹੀਂ ਜਚੀਆਂ ਜਚੀਆਂ ਕਦੇ ਵੀ ਨਹੀਂ ਜਚੀਆਂ। ਇਸ ਲਈ ਉਹ ਕਹਿੰਦੇ ਨੇ ਕਿ ਘਰ ਦੀ ਅੱਧੀ ਚੰਗੀ, ਬਾਹਰ ਦੀ ਸਾਰੀ ਕੁਝ ਵੀ ਨਹੀਂ। ਵੀ ਘਰ 'ਚ ਤਾਂ ਜੇ ਆਪਾਂ ਅੱਧੀ ਰੋਟੀ ਵੀ ਖਾ ਲਾਂਗੇ ਤਾਂ ਉਹ ਵੀ ਬਹੁਤ ਚੰਗੀ ਹੈ, ਬਾਹਰ ਤਾਂ ਸਾਰੀ ਵੀ ਜੇ ਖਾ ਲਾਂਗੇ ਤਾਂ ਵੀ ਕੁਛ ਨਹੀਂ। ਅਗਲਾ ਹੈਗਾ ਪਰਦੇਸ ਗਿਆ ਭੜੋਲੇ ਪਿਆ ਇੱਕ ਬਰਾਬਰ, ਵੀ ਜਿਹੋ ਜਿਹਾ ਪਰਦੇਸ ਵਗ ਗਿਆ, ਜਿਹੋ ਜਿਹਾ ਭੜੋਲੇ 'ਚ ਪੈ ਗਿਆ, ਇੱਕ ਬਰਾਬਰ ਆ। ਜੋ ਸੁ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਅੱਗੇ ਹੈਗਾ ਪੰਜਾਬੀਆਂ ਵਿੱਚ ਕਾਰ ਵਿਹਾਰ, ਨਿੱਤ ਦੇ ਜਿਹੜੇ ਆਪਾਂ ਕੰਮ ਕਰਦੇ ਹਾਂ ਉਹਨਾਂ ਸੰਬੰਧੀ ਵੀ ਅਖਾਣ ਨੇ। ਉਹਨਾਂ ਵਿੱਚੋਂ ਵੱਡੀ ਗਿਣਤੀ ਵਿੱਚ ਕਿਹਦੇ ਨਾਲ ਸੰਬੰਧਿਤ ਨੇ? ਜ਼ਮੀਨ ਨਾਲ, ਵਾਹੀ ਨਾਲ, ਰੂੜੀ ਨਾਲ, ਬਿਜਾਈ ਨਾਲ, ਗੋਡੀ ਨਾਲ ਅਤੇ ਵਾਢੀ ਨਾਲ। ਥੋੜ੍ਹੇ ਜਿਹੇ ਅਖਾਣ ਆ ਜਿਹੜੇ ਕਿ ਵਪਾਰ ਵਣਜ ਨਾਲ ਵੀ ਸੰਬੰਧਿਤ ਨੇ। ਬਾਕੀ ਕੰਮਾਂ ਬਾਰੇ ਕੋਈ ਅਖਾਣ ਵਿਰਲੇ ਆਪਾਂ ਨੂੰ ਮਿਲਦਾ। ਹੁਣ ਧਾਰਮਿਕਤਾ ਅਤੇ ਵਿਸ਼ਵਾਸ ਸੰਬੰਧੀ, ਹਲਾਂ ਅਤੇ ਹਾਲੀਆਂ ਤੋਂ ਇਲਾਵਾ ਪੰਜਾਬ ਗੁਰੂਆਂ, ਰਿਸ਼ੀਆਂ, ਮੁਨੀਆਂ ਦਾ ਦੇਸ਼ ਹੈ, ਠੀਕ ਹੈ, ਪ੍ਰਦੇਸ਼ ਹੈ। ਅਤੇ ਸਰਬ ਸ਼ਕਤੀਮਾਨ ਪਰਮਾਤਮਾ ਵਿੱਚ ਪੰਜਾਬੀਆਂ ਦਾ ਅਟੱਲ ਵਿਸ਼ਵਾਸ ਹੈ, ਅਟੱਲ ਵਿਸ਼ਵਾਸ ਹੈ ਅਤੇ ਉਹਦੀ ਮਰਜ਼ੀ ਦੇ ਬਗੈਰ, ਪਰਮਾਤਮਾ ਦੀ ਮਰਜ਼ੀ ਦੇ ਬਗੈਰ ਪੱਤਾ ਵੀ ਨਹੀਂ ਹਿੱਲ ਸਕਦਾ। ਜੋ ਕੁਝ ਉਸਨੇ ਇੱਕ ਵਾਰ ਭਾਗਾਂ ਵਿੱਚ ਲਿਖ ਦਿੱਤਾ, ਉਹਨੂੰ ਕੋਈ ਨਹੀਂ ਬਦਲ ਸਕਦਾ। ਅਖਾਣਾਂ ਵਿੱਚ ਵੀ ਇਹਨਾਂ ਵਿਸ਼ਵਾਸਾਂ ਦੀ ਆਪਾਂ ਨੂੰ ਝਲਕ ਮਿਲਦੀ ਆ। ਜਿਸ ਨੂੰ ਰੱਖੇ ਸਾਈਆਂ ਮਾਰ ਸਕੇ ਨਾ ਕੋਈ, ਵਾਲ ਨਾ ਵਿੰਗਾ ਕਰ ਸਕੇ ਭਾਵੇਂ ਜੱਗ ਵੈਰੀ ਹੋਏ। ਵੀ ਜਿਹਨੂੰ ਪਰਮਾਤਮਾ ਰੱਖਦਾ ਹੈ, ਜਿਹਦਾ ਪਰਮਾਤਮਾ ਨੇ ਰਾਖੀ ਕਰਨੀ ਹੈ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਬੇਸ਼ੱਕ ਸਾਰਾ ਸੰਸਾਰ ਵੈਰੀ ਹੋ ਜਾਵੇ।
ਹੋਣੀ ਹੋਏ ਅਮਿੱਟ, ਭਾਵੇਂ ਰੋ ਤੇ ਭਾਵੇਂ ਪਿੱਟ। ਮਤਲਬ ਕਿ ਜਿਹੜੀ ਹੋਣੀ ਹੋਣੀ ਆ, ਉਹਨੂੰ ਕੋਈ ਮੇਟ ਨਹੀਂ ਸਕਦਾ, ਭਾਵੇਂ ਤੂੰ ਰੋ ਭਾਵੇਂ ਤੂੰ ਪਿੱਟ। ਅੱਗੇ ਹੈ, ਦੁਨੀਆ ਕਰਮਾਂ ਦੀ ਖੇਤੀ ਹੈ, ਭਾਵ ਕਿ ਜਿਵੇਂ ਦਾ ਆਪਾਂ ਕਰਮ ਕਰਾਂਗੇ। ਜੋ ਕੁਝ ਕਿਸਾਨ ਖੇਤਾਂ ਵਿੱਚ ਬੀਜਦਾ, ਉਹੀ ਵੱਢਦਾ। ਇਸੇ ਤਰ੍ਹਾਂ ਮਨੁੱਖ ਜਨਮ ਵਿੱਚ, ਇਸ ਜਨਮ ਦੇ ਵਿੱਚ ਜਿਵੇਂ ਦਾ ਵੀ ਕਰਮਾਂ ਦਾ ਫਲ ਬੀਜੂਗਾ, ਉਵੇਂ ਦੇ ਵੱਢ ਲੂਗਾ ਅਗਲੀ ਦੁਨੀਆ ਦੇ ਵਿੱਚ, ਅਗਲੇ ਜਨਮ 'ਚ। ਅਤੇ ਇਹ ਦੁਨੀਆ ਢਲਦਾ ਪਰਛਾਵਾਂ ਅਤੇ ਸੁਪਨੇ ਦੀ ਨਿਆਈਂ ਹੈ, ਜਿਸ ਕਰਕੇ ਗਾਫਲੀ ਵਿੱਚ ਉਮਰ ਗਵਾਉਣੀ ਠੀਕ ਨਹੀਂ। ਇਹਦੇ ਵਿੱਚ ਵੀ ਅਖੌਤ ਬਣਾਈ ਹੋਈ ਆ। ਜਾਗੋ ਜਾਗੋ ਬੰਦਿਓ, ਨੀਂਦ ਨਾ ਕਰੋ ਪਿਆਰ, ਜੈਸਾ ਸੁਪਨਾ ਰੇਨ ਦਾ ਤੈਸਾ ਇਹ ਸੰਸਾਰ। ਅੱਗੇ ਹੈ, ਪੰਜਾਬੀਆਂ ਦੇ ਮਿਹਨਤੀ ਸੁਭਾਅ ਨੂੰ ਲੈ ਕੇ ਵੀ ਅਖੌਤ ਨੇ, ਹਿੰਮਤੀ ਅਤੇ ਉੱਦਮੀ ਸੁਭਾਅ ਨੂੰ ਲੈ ਕੇ। ਅਤੇ ਉਹ ਆਪ ਕਿਰਤ ਕਰਦੇ ਨੇ ਪੰਜਾਬੀ ਅਤੇ ਦੂਜਿਆਂ ਨੂੰ ਕਿਰਤ ਕਰਨ ਲਈ ਪ੍ਰੇਰਦੇ ਨੇ। ਜਿਵੇਂ ਕਿ ਰੱਖ ਦੇਹ ਖਾ ਖੇਹ, ਵੀ ਜੇ ਦੇਹ ਰੱਖ ਲਈ ਤਾਂ ਖੇਹਾਂ ਹੀ ਖਾਣੀਆਂ ਪੈਣਗੀਆਂ। ਡੋਲ੍ਹ ਰਤ, ਜੇ ਖੂਨ ਪਸੀਨਾ, ਰਤ ਹੋ ਗਿਆ ਖੂਨ ਖੂਨ ਠੀਕ ਹੈ, ਵੀ ਜੇ ਆਪਾਂ ਖੂਨ ਪਸੀਨੇ ਦੀ ਕਮਾਈ ਕਰਾਂਗੇ ਤਾਂ ਖਾ ਭੱਤ, ਤਾਂ ਅਲੱਗ ਅਲੱਗ ਖਾਣੇ ਵੀ ਫਿਰ ਖਾਵਾਂਗੇ। ਅੱਗੇ ਹੈਗਾ, ਗੋਲੇ ਹੋ ਕੇ ਕਮਾਈਏ ਤਾਂ ਰਾਜੇ ਬਣ ਕੇ ਖਾਈਏ। ਭਾਵ ਕਿ ਜੇ ਗੋਲੇ ਹੋ ਕੇ ਕਮਾਵਾਂਗੇ, ਨਿੱਤ ਕਮਾਈ ਕਰਾਂਗੇ, ਤਾਂ ਰਾਜੇ ਬਹਿ ਬਹਿ ਕੇ ਖਾਵਾਂਗੇ ਰਾਜਿਆਂ ਵਾਂਗੂ। ਅਤੇ ਮਿਹਨਤ ਸਰੀਰ ਦੀ ਅਸਲ ਸਾਧਨ ਹੈ, ਆਤਮਾ ਦੀ ਖੁਰਾਕ ਹੈ ਮਿਹਨਤ, ਅਤੇ ਮਿਹਨਤ ਦਾ ਕੋਈ ਮਿਹਣਾ ਨਹੀਂ। ਇਹਦੇ ਲਈ ਵੀ ਅਖਾਣ ਨੇ, ਚੋਰੀਓ ਮਿਹਣਾ ਜਾਰੀਓ ਮਿਹਣਾ, ਵੀ ਚੋਰੀ ਕਰਨਾ ਮਿਹਣਾ, ਜਾਰੀ ਮਿਹਣਾ, ਮਿਹਨਤੋਂ ਕੀ ਮਿਹਣਾ, ਵੀ ਮਿਹਨਤ ਕਰਾਂਗੇ ਤਾਂ ਫਿਰ ਕਾਹਦਾ ਕੀ ਮਿਹਣਾ ਇਹ। ਕੰਮ ਪਿਆਰਾ ਹੈ, ਚੰਮ ਪਿਆਰਾ ਨਹੀਂ। ਚੰਮ ਹੋ ਗਿਆ ਸਰੀਰ, ਠੀਕ ਹੈ, ਦੇਹ। ਕਹਿੰਦਾ ਇਹ ਪਿਆਰਾ ਨਹੀਂ ਹੁੰਦਾ, ਕੰਮ ਪਿਆਰਾ ਹੁੰਦਾ। ਕਰ ਮਨਜ਼ੂਰੀ ਖਾ ਚੂਰੀ, ਵੀ ਜੇ ਮਜ਼ਦੂਰੀ ਕਰਾਂਗੇ ਤਾਂ ਚੂਰੀ ਖਾਵਾਂਗੇ। ਅਤੇ ਮਿਹਨਤ ਅਕਰਥ ਨਹੀਂ ਜਾਂਦੀ, ਭਾਵ ਕਿ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ ਹੈਗੀ। ਉੱਦਮ ਕਰਨ ਵਾਲੇ ਨਾਲ, ਉੱਦਮ ਕਰਨਾ ਚਾਹੀਦਾ ਜ਼ਿੰਦਗੀ ਦੇ ਵਿੱਚ, ਉੱਦਮ ਕਰਨ ਵਾਲੇ ਨੂੰ ਕਾਫੀ ਜ਼ਿਆਦਾ ਧੰਨ ਮਿਲਦਾ। ਇਹਦੇ ਲਈ ਵੀ ਅਖੌਤ ਬਣੀ ਹੋਈ ਆ। ਅਲੱਗ ਅਲੱਗ ਲਈ ਆਪਾਂ ਨੇ ਅਖਾਣਾਂ ਚੁਣਨੀਆਂ ਨੇ। ਅਖਾਣ, ਉੱਦਮ ਅੱਗੇ ਲੱਛਮੀ, ਪੱਖੇ ਅੱਗੇ ਪੌਣ, ਵੀ ਜੇ ਉੱਦਮ ਕਰਾਂਗੇ ਤਾਂ ਆਪਣੇ ਅੱਗੇ ਲੱਛਮੀ ਹੀ ਆਊਗੀ, ਜੇ ਨਹੀਂ ਪੱਖੇ ਅੱਗੇ ਪੌਣ ਆਊਗੀ। ਪੰਜਾਬੀ ਵਿਹਲੜਾਂ, ਆਲਸੀਆਂ ਅਤੇ ਹੱਡ ਰੱਖਾਂ ਨੂੰ ਸਦਾ ਨੀਵੀਂ ਅਤੇ ਘਿਰਣੀ ਨਜ਼ਰ ਨਾਲ ਦੇਖਿਆ ਜਾਂਦਾ, ਵੀ ਜਿਹੜੇ ਪੰਜਾਬੀ ਵਿਹਲੜ ਨੇ, ਕੰਮ ਨਹੀਂ ਕਰਦੇ ਜਾਂ ਆਲਸੀ ਨੇ ਜਾਂ ਆਪਣੇ ਹੱਡਾਂ ਨੂੰ ਰੱਖੀ ਜਾਂਦੇ ਨੇ, ਕੰਮ ਮਿਹਨਤ ਕਮਾਈ ਨਹੀਂ ਕਰਦੇ, ਹੱਡ ਤੋੜ ਮਿਹਨਤ ਨਹੀਂ ਕਰਦੇ, ਉਹਨਾਂ ਨੂੰ ਸਦਾ ਘ੍ਰਿਣਾ ਅਤੇ ਨਫ਼ਰਤ ਨਾਲ ਦੇਖਿਆ ਜਾਂਦਾ। ਅਤੇ ਇਹ ਲਈ ਇਹਦੇ ਲਈ ਵੀ ਜਿਹੜੇ ਕਿ ਅਖਾਣ ਨੇ, ਵਿਹਲਾ ਜੀਵੇ ਕਦੇ ਨਾ ਬਹੂ, ਟੋਆ ਪੁੱਟ ਕੇ ਭਰਦਾ ਰਹੂੰ। ਬੇਕਾਰ ਨਾਲੋਂ ਬਗਾਰ ਚੰਗੀ। ਅਤੇ ਵਿਹਲੜਾਂ ਆਲਸੀਆਂ ਬਾਰੇ ਵੀ ਨੇ ਅਖਾਣ, ਜੇ ਕੋਈ ਆਖੇ ਕੰਮ ਕਰੋ ਤਾਂ ਚੁੱਪ ਕਰਕੇ ਬਹਿ ਰਹੀਏ, ਜੇ ਕੋ ਆਖੇ ਲਓ ਪ੍ਰਸ਼ਾਦਾ ਉੱਦਮ ਕਰਕੇ ਲਈਏ। ਮਤਲਬ ਕਿ ਇਹ 'ਚ ਵਿਅੰਗ ਕਰਿਆ ਹੋਇਆ ਵੀ ਜੇ ਤਾਂ ਕੋਈ ਕੰਮ ਨੂੰ ਕਹਿੰਦਾ ਤਾਂ ਚੁੱਪ ਕਰਕੇ ਬਹਿ ਜਾਂਦੇ ਹੋ, ਜੇ ਕੋਈ ਆਖੇ ਵੀ ਆ ਪ੍ਰਸ਼ਾਦਾ ਲੈ ਲਓ, ਫਿਰ ਤੁਸੀਂ ਉੱਦਮ ਕਰਕੇ ਲੈਂਦੇ ਹੋ ਵੀ ਹਾਂ ਸਾਨੂੰ ਦੇ ਦਿਓ, ਖਾ ਲਈਏ। ਠੀਕ ਹੈ, ਇਹ ਇੱਕ ਵਿਅੰਗ ਹੈ।
ਲਾਈਕ, ਕਮੈਂਟ, ਠੀਕ ਹੈ। ਅੱਗੇ ਹੈਗਾ ਖੁੱਲ੍ਹਾ ਡੁੱਲ੍ਹਾ ਪਿਆਰ ਭਰਿਆ ਤੇ ਮਹਿਮਾਨ ਨਿਵਾਜੀ ਜਿਹੜਾ ਸੁਭਾਅ ਆ ਪੰਜਾਬੀਆਂ ਦਾ, ਇਹਦੇ ਸੰਬੰਧੀ ਵੀ ਅਖਾਣ ਨੇ। ਆਪ ਆਪਣਾ ਮਾਰਸੀ ਤਾਂ ਛਾਵੇਂ ਸੁੱਟ ਸੁੱਟਸੀ, ਮਤਲਬ ਕਿ ਜੇ ਕੋਈ ਆਪਣਾ ਮਾਰੂਗਾ ਤਾਂ ਉਹ ਸਾਨੂੰ ਛਾਵੇਂ ਹੀ ਸੁੱਟੂਗਾ, ਵੀ ਆਪਣੇ ਅਤੇ ਬੇਗਾਨੇ ਦੇ ਵਿੱਚ ਫਰਕ ਦੱਸਣ ਲਈ ਕਿਹਾ ਗਿਆ ਇਹ। ਹਮਸਾਏ ਮਾਂ ਪਿਓ ਜਾਏ। ਪੰਜਾਬੀ ਕਦੇ ਕਿਸੇ ਬੂਹੇ ਆਏ ਸਵਾਲੀ ਨੂੰ ਮੋੜਦੇ ਨਹੀਂ, ਵੀ ਜੇ ਕੋਈ ਬੂਹੇ ਦੇ ਅੱਗੇ ਆ ਗਿਆ ਤਾਂ ਉਹਨੂੰ ਮੋੜਦੇ ਨਹੀਂ ਹੈਗੇ ਅਤੇ ਮੰਗਣ ਨੂੰ ਲਾਹਨਤ ਸਮਝਦੇ ਨੇ, ਪਰ ਹੁੰਦਿਆਂ ਸੁਣਦਿਆਂ ਵੀ ਮੁੱਕਰ ਜਾਣ ਨੂੰ ਇਹ ਤੋਂ ਵੀ ਬੁਰਾ ਸਮਝਦੇ ਨੇ, ਵੀ ਜੇ ਹੋਵੇ ਵੀ ਤਾਂ ਕਿਸੇ ਨੂੰ ਕੋਈ ਖੈਰ ਨਾ ਪਾਈ ਜਾਵੇ ਤਾਂ ਇਹ ਵੀ ਚੰਗੀ ਗੱਲ ਨਹੀਂ ਹੈਗੀ। ਅਤੇ ਉਹ ਘਰ ਮਹਿਮਾਨ ਲਈ ਆਪਣੀਆਂ ਅੱਖਾਂ ਵਿਛਾ ਕੇ ਰਹਿੰਦੇ ਨੇ, ਇਹਦੇ ਲਈ ਵੀ ਜਿਹੜੀ ਕਿ ਮਹਿਮਾਨ ਨਿਵਾਜੀ ਲਈ ਵੀ ਅਖਾਣ ਨੇ। ਜਿਵੇਂ ਘਰ ਆਏ ਮਹਿਮਾਨ ਰੱਬ ਸਮਾਨ, ਵੀ ਜੇ ਘਰ ਆ ਮਹਿਮਾਨ ਆ ਗਏ ਤਾਂ ਇਹ ਸਮਝਿਆ ਜਾਂਦਾ ਵੀ ਰੱਬ ਆ ਗਿਆ। ਅੱਗੇ ਹੈ ਵੰਡ ਖਾਣਾ ਖੰਡ ਖਾਣਾ, ਵੀ ਜੇ ਆਪਾਂ ਵੰਡ ਕੇ ਖਾਵਾਂਗੇ ਤਾਂ ਖੰਡ ਹੀ ਖਾਵਾਂਗੇ। ਅੱਗੇ ਹੈਗਾ ਅਨੈਤਿਕ ਕਦਰਾਂ ਕੀਮਤਾਂ ਦਾ ਖੰਡਨ, ਵੀ ਜਿਹੜੀ ਅਨੈਤਿਕ ਕਦਰਾਂ ਕੀਮਤਾਂ ਨੇ ਉਹਨਾਂ ਦਾ ਖੰਡਨ ਕਰਦੇ ਹੋਏ ਵੀ ਅਖਾਣਾਂ ਨੇ। ਪੰਜਾਬੀ ਅਖਾਣਾਂ ਵਿੱਚ ਉਹਨਾਂ ਸਭ ਅਨੈਤਿਕ ਗੱਲਾਂ ਦਾ ਵੀ ਖੰਡਨ ਕੀਤਾ ਗਿਆ ਜਿਹੜੀਆਂ ਸਾਡੇ ਆਚਰਣ ਦੀ ਨਰੋਈ ਉਸਾਰੀ ਦੇ ਵਿੱਚ ਰੁਕਾਵਟਾਂ ਪਾਉਂਦੀਆਂ ਨੇ, ਵੀ ਜਿਹੜੇ ਸਾਡੇ ਕਰੈਕਟਰ ਦੇ ਇੱਕ ਕਰੈਕਟਰ ਨੂੰ ਚੰਗਾ ਕਰੈਕਟਰ ਬਣਨ ਦੇ ਵਿੱਚ ਜਿਹੜੇ 'ਚ ਰੁਕਾਵਟਾਂ ਬਣਦੀਆਂ ਨੇ, ਉਹਨਾਂ ਦੀ ਬੁਰਾਈ ਕੀਤੀ ਗਈ ਹੈ। ਇਹਨਾਂ ਦੇ ਵਿੱਚ ਹੈਗੇ ਨੇ ਪਖੰਡ, ਛਲ ਕਪਟ, ਫਰੇਬ, ਚਲਾਕੀ, ਅਕਿਰਤਘਣ, ਸਵਾਰਥ, ਹੋਛਾਪਣ, ਜ਼ੋਰਾਵਰੀ, ਧੱਕੇਸ਼ਾਹੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਫੋਕੇ ਦਿਖਾਵੇ, ਇਹਨਾਂ ਸਾਰਿਆਂ ਦਾ ਖੰਡਨ ਕੀਤਾ ਗਿਆ। ਇਹਦੇ ਵਿੱਚ ਵੀ ਵਿਅੰਗ ਤਿੱਖਾ ਕੀਤਾ ਗਿਆ ਅਤੇ ਕਾਟਵਾਂ, ਜਿਵੇਂ ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਵੀ ਆਪ ਇੰਨੀਆਂ ਗਲਤੀਆਂ ਕਰਕੇ ਅੱਗੇ ਦੂਜਿਆਂ 'ਚ ਨੁਕਸ ਕੱਢਣਾ, ਠੀਕ ਹੈ, ਫਿਰ ਆਪਣੇ ਆਪ ਨੂੰ ਭਲਾ ਸਮਝਣਾ, ਉਹਦੇ ਲਈ ਹੈ ਇਹ। ਅਤੇ ਬਾਹਰੋਂ ਬੀਬੀਆਂ ਦਾੜ੍ਹੀਆਂ ਵਿੱਚੋਂ ਕਾਲੇ ਕਾਂ, ਵੀ ਬਾਹਰੋਂ ਤੁਸੀਂ ਬਹੁਤ ਵਧੀਆ ਬਣਦੇ, ਵਿੱਚੋਂ ਤੁਹਾਡੇ ਦਾੜ੍ਹੀਆਂ 'ਚ ਕਾਲੇ ਕਾਂ ਨੇ, ਵੀ ਵਿੱਚੋਂ ਤੁਸੀਂ ਅੰਦਰੋਂ, ਬਾਹਰੋਂ ਤਾਂ ਤੁਸੀਂ ਬਹੁਤ ਦਿਖਾਵਾ ਕਰ ਰਹੇ ਹੋ, ਬਟ ਅੰਦਰੋਂ ਤੁਸੀਂ ਵਧੀਆ ਨਹੀਂ ਹੈਗੇ, ਠੀਕ ਆ, ਮਾੜੇ ਕੰਮ ਕਰ ਰਹੇ ਹੋ। ਇਸ ਤੋਂ ਇਲਾਵਾ ਉਹਨਾਂ ਸਾਰੀਆਂ ਕਦਰਾਂ ਕੀਮਤਾਂ ਦੀ ਪ੍ਰਸ਼ੰਸਾ ਵੀ ਕੀਤੀ ਗਈ ਹੈ ਜਿਹੜੇ ਆਚਰਣ ਦੀ ਉਸਾਰੀ ਦੇ ਵਿੱਚ, ਇੱਕ ਚੰਗੇ ਕਰੈਕਟਰ ਦੀ ਉਸਾਰੀ ਦੇ ਵਿੱਚ ਹੈਲਪ ਕਰਦੀਆਂ ਨੇ ਚੀਜ਼ਾਂ, ਠੀਕ ਹੈ। ਜਿਵੇਂ ਸਬਰ, ਜਿਵੇਂ ਕਿ ਸਬਰ, ਸੰਤੋਖ, ਠੀਕ ਹੈ, ਮਿਹਨਤ ਕਰਨੀ, ਕਿਸੇ ਦੂਜੇ ਦੀ ਨਿੰਦਿਆ ਚੁਗਲੀ ਨਾ ਕਰਨੀ, ਠੀਕ ਹੈ, ਵੰਡ ਕੇ ਖਾਣਾ, ਹਮੇਸ਼ਾ ਵੱਡਿਆਂ ਦਾ ਸਤਿਕਾਰ ਕਰਨਾ, ਛੋਟਿਆਂ ਨਾਲ ਵਧੀਆ ਰਹਿਣਾ, ਇਹਨਾਂ ਸਾਰਿਆਂ ਦੀ ਪ੍ਰਸ਼ੰਸਾ ਵੀ ਕੀਤੀ ਗਈ ਹੈ। ਜਿਵੇਂ ਸਬਰ ਦਾ ਫਲ ਮਿੱਠਾ, ਠੀਕ ਹੈ, ਕੂਲਾ ਉੱਤਰ ਕ੍ਰੋਧ ਦਾ ਥੰਮ੍ਹ। ਹਾਂਜੀ, ਇਹ ਤਾਂ ਹੈਗਾ ਜਿਹੜੇ ਕਿ ਸਾਰ। ਹੁਣ ਵਿਸ਼ਾ ਵਸਤੂ, ਵਿਸ਼ਾ ਵਸਤੂ ਦੇ ਵਿੱਚ ਇਹੀ ਸਭ ਕੁਛ ਆ ਜਾਊਗਾ, ਬਸ ਥੋੜ੍ਹਾ ਬਰੀਫਲੀ ਹੋਊਗਾ, ਠੀਕ ਹੈ, ਥੋੜ੍ਹਾ ਲਿਖਿਆ ਹੋਊਗਾ। ਸੋਹਿੰਦਰ ਸਿੰਘ ਵਣਜਾਰਾ ਬੇਦੀ ਦੀ ਰਚਨਾ ਇਹ। ਇਸ ਨਿਬੰਧ ਦਾ ਵਿਸ਼ਾ ਕੀ ਆ? ਅਖਾਣਾਂ ਦੇ ਸ਼ੀਸ਼ੇ ਵਿੱਚੋਂ ਜਿਹੜੀ ਆਪਾਂ ਨੂੰ ਪੰਜਾਬੀਆਂ ਦੀ, ਪੰਜਾਬੀ ਜੀਵਨ ਦੀ ਝਲਕ ਮਿਲਦੀ, ਉਹਨੂੰ ਪੇਸ਼ ਕਰਨਾ। ਨਿਬੰਧਕਾਰ ਸਭ ਤੋਂ ਪਹਿਲਾਂ ਇਹ ਗੱਲ ਸਪਸ਼ਟ ਕਰਦਾ ਕਿ ਅਖਾਣ ਕਿਸੇ ਜਾਤੀ ਨਾਲ ਨਹੀਂ ਸੰਬੰਧਿਤ ਹੈਗੇ, ਸਿਰਫ ਕਿਸੇ ਜਾਤੀ ਦਾ ਪ੍ਰਤੀਬਿੰਬ ਹੀ ਨਹੀਂ ਹੈਗੀਆਂ ਇਹ, ਸਗੋਂ ਉਹਨਾਂ ਦੀ ਜਿਹੜੀ ਵਿਚਾਰਧਾਰਾ ਉਹਨੂੰ ਵੀ ਪੇਸ਼ ਕਰਦੀਆਂ ਨੇ, ਵੀ ਕਿਵੇਂ ਦੀ ਕੀ ਵਿਚਾਰਧਾਰਾ ਕਿਸੇ ਦੀ, ਕੀ ਫਿਲੋਸਫੀ ਆ ਪੰਜਾਬੀਆਂ ਦੀ, ਉਸ ਨੂੰ ਵੀ ਪੇਸ਼ ਕਰਦੇ ਨੇ। ਅਤੇ ਇਹਨਾਂ ਵਿੱਚ ਜੋ ਵਿਚਾਰਧਾਰਾ ਕੰਮ ਕਰ ਰਹੀ ਆ, ਉਸ ਉੱਤੇ ਸਾਰੀ ਕਮਿਊਨਿਟੀ, ਸਾਰੀ ਜਾਤੀ ਦੀ ਮੋਹਰ ਹੁੰਦੀ ਆ ਅਤੇ ਉਹਨਾਂ ਦੇ ਪੰਜਾਬੀਆਂ ਦੇ ਸੁਭਾਅ ਚਰਿੱਤਰ ਨੂੰ ਪੇਸ਼ ਕਰਦੇ ਨੇ ਇਹ ਅਖਾਣ। ਪੰਜਾਬੀ ਅਖਾਣਾਂ ਵਿੱਚੋਂ ਪੰਜਾਬੀ ਦੀ ਸੂਝ-ਬੂਝ, ਅਨੁਭਵ ਝਲਕਾਂ ਮਾਰਦਾ ਅਤੇ ਇਹ ਪੰਜਾਬੀ ਜੀਵਨ ਦਾ ਉਸੇ ਤਰ੍ਹਾਂ ਹੀ ਅੰਗ ਨੇ ਜਿਵੇਂ ਲੋਕ ਗੀਤ ਨੇ ਅਤੇ ਲੋਕ ਕਹਾਣੀਆਂ ਨੇ, ਠੀਕ ਹੈ। ਅਤੇ ਇਹਨਾਂ ਨਾਲ ਪੰਜਾਬੀ ਆਪਣੀ ਬੋਲੀ ਨੂੰ ਚਟਪਟੀ, ਸਵਾਦਲੀ, ਵਧੀਆ ਬਣਾਉਂਦੇ ਨੇ, ਠੀਕ ਹੈ। ਮਤਲਬ ਕਿ ਬਹੁਤੀ ਗੱਲ ਨੂੰ ਥੋੜ੍ਹੇ ਸ਼ਬਦਾਂ ਵਿੱਚ ਕਹਿ ਜਾਂਦੇ ਨੇ ਅਤੇ ਇਹਨਾਂ ਵਿੱਚ ਸਮੁੱਚੇ ਪੰਜਾਬੀ ਜੀਵਨ ਦੀ ਆਪਾਂ ਨੂੰ ਝਲਕ ਮਿਲਦੀ ਆ। ਇਹਨਾਂ ਦੇ ਵਿੱਚੋਂ ਪੰਜਾਬੀਆਂ ਦੇ ਦੁੱਖ ਸੁੱਖ, ਵਿਸ਼ਵਾਸ, ਰੀਤੀ ਰਿਵਾਜ, ਰਿਸ਼ਤੇ ਨਾਤੇ, ਉਹਨਾਂ ਦੀਆਂ ਆਸ਼ਾਵਾਂ, ਸਾਰੀ ਚੀਜ਼ਾਂ ਮਿਲਦੀਆਂ ਨੇ। ਇਹਨਾਂ ਦੇ ਰਚਨਹਾਰੇ ਪੇਂਡੂ ਹੁੰਦੇ ਨੇ, ਕਿਉਂਕਿ ਜ਼ਿਆਦਾਤਰ ਪੰਜਾਬ ਦੇ ਵਿੱਚ ਕਿੱਥੇ ਰਹਿੰਦੇ ਲੋਕ? ਪਿੰਡਾਂ ਦੇ ਵਿੱਚ ਰਹਿੰਦੇ ਨੇ ਅਤੇ ਉਹਨਾਂ ਦੇ ਸਾਰਾ ਮੁੱਖ ਧੁਰਾ ਖੇਤੀਬਾੜੀ ਹੁੰਦਾ, ਜਿਸ ਕਰਕੇ ਆਪਾਂ ਨੂੰ ਜ਼ਿਆਦਾ ਚੀਜ਼ਾਂ ਖੇਤੀਬਾੜੀ ਚੀਜ਼ਾਂ ਨਾਲ ਸੰਬੰਧਿਤ ਅਖਾਣ ਮਿਲਦੇ ਨੇ। ਅਤੇ ਰੱਬ ਲਈ ਪ੍ਰਾਪਤੀ ਲਈ ਵੀ, ਠੀਕ ਹੈ। ਅਤੇ ਜਿਵੇਂ ਬੁੱਢਾ ਹੋਇਆ ਢੋਰਿਆ ਤੈਨੂੰ ਠੁੰਗਣ ਕਾਓ, ਗਲੋਂ ਪੰਜਾਲੀ ਲਾਹ ਲਈ ਅਤੇ ਕੋਈ ਨਾ ਲੈਂਦਾ ਨਾਉ। ਕਿਸੇ ਬੇਵਕਤ ਜੇ ਕੋਈ ਕੰਮ ਕਰ ਰਿਹਾ, ਠੀਕ, ਉਹਦੇ ਲਈ ਵੀ ਨੇ ਅਤੇ ਵਪਾਰ ਲਈ ਵੀ ਨੇ, ਜੇ ਘਰ ਤੋਂ ਬਾਹਰ ਰਹਿ ਕੇ ਵਪਾਰ ਕਰ ਰਿਹਾ ਉਹਦੇ ਲਈ ਵੀ ਨੇ, ਬਲਕਿ ਹਰ ਇੱਕ ਚੀਜ਼ ਨਾਲ ਸੰਬੰਧਿਤ ਨੇ। ਬਾਕੀ ਆਪਾਂ ਖੇਤੀਬਾੜੀ, ਜ਼ਮੀਨ ਵਾਹੀ, ਠੀਕ ਆ, ਬਿਜਾਈ, ਗੋਡੀ ਵਾਢੀ ਨਾਲ ਜ਼ਿਆਦਾ ਸੰਬੰਧਿਤ ਨੇ, ਵਣਜ ਵਪਾਰ ਨਾਲ। ਬਾਕੀ ਜਿਹੜੇ ਘਰੇਲੂ ਕੰਮ ਨੇ ਥੋੜ੍ਹੇ ਬਹੁਤ, ਉਹਨਾਂ ਨਾਲ ਥੋੜ੍ਹੇ ਸੰਬੰਧਿਤ ਨੇ। ਧਾਰਮਿਕ ਵਿਸ਼ਵਾਸ ਨਾਲ ਵੀ ਸੰਬੰਧਿਤ ਨੇ, ਠੀਕ ਹੈ, ਅਤੇ ਮਿਹਨਤੀ ਸੁਭਾਅ ਨਾਲ ਵੀ ਸੰਬੰਧਿਤ ਨੇ, ਹਿੰਮਤੀ ਸੁਭਾਅ ਨਾਲ ਆਪਾਂ ਪਹਿਲਾਂ ਕਰ ਲਏ ਇਹ। ਅਤੇ ਜੇ ਕੋਈ ਕੰਮ ਨਹੀਂ ਕਰਦਾ, ਵਿਹਲੜ ਹੈ, ਉਹਨੂੰ ਘ੍ਰਿਣਾ ਕੀਤੀ ਜਾਂਦੀ ਹੈ, ਨਫ਼ਰਤ ਕੀਤੀ ਜਾਂਦੀ ਹੈ, ਉਹਦੇ ਨਾਲ ਸੰਬੰਧਿਤ ਵੀ ਅਖਾਣ ਨੇ। ਆਪਣੇ ਕੋਲੋਂ ਵੀ ਤੁਸੀਂ ਉਦਾਹਰਨਾਂ ਦੇ ਸਕਦੇ ਹੋ, ਕਿਉਂਕਿ ਜਿਵੇਂ ਤੁਸੀਂ ਟੈਂਨਥ, ਏਟਥ, ਪਲੱਸ ਟੂ ਦੇ ਵਿੱਚ ਕੀਤੇ ਵੀ ਹੁੰਦੇ ਨੇ ਅਖਾਣ। ਅਤੇ ਪੰਜਾਬੀਆਂ ਦੇ ਖੁੱਲ੍ਹੇ ਡੁੱਲੇ ਸੁਭਾਅ, ਮਹਿਮਾਨ ਨਿਵਾਜੀ ਨੂੰ ਲੈ ਕੇ ਵੀ ਅਖਾਣ ਨੇ, ਠੀਕ ਹੈ। ਅਤੇ ਉਹ ਘਰ ਆਏ ਨੂੰ ਮੋੜਦੇ ਨਹੀਂ ਹੈਗੇ, ਉਹਦੇ ਲਈ ਵੀ ਅਖਾਣ ਨੇ। ਅਤੇ ਜੇ ਕੋਈ ਛਲ ਕਪਟ ਕਰ ਰਿਹਾ, ਅਨੈਤਿਕ ਰੁਚੀਆਂ ਵਿੱਚ ਪਿਆ ਹੋਇਆ, ਤਾਂ ਉਹਦੇ ਲਈ ਵੀ ਉਹ 'ਤੇ ਵੀ ਵਿਅੰਗ ਕੱਸਿਆ ਹੋਇਆ, ਠੀਕ ਹੈ। ਅਤੇ ਕਦਰਾਂ ਕੀਮਤਾਂ ਦੀ ਪ੍ਰਸ਼ੰਸਾ ਵੀ ਕੀਤੀ ਗਈ ਆ। ਤਾਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਲੇਖਕ ਦਾ ਵਿਸ਼ਾ ਮੌਲਿਕ ਹੋਣ ਦੇ ਨਾਲ ਨਾਲ ਸਾਹਿਤਿਕ ਅਤੇ ਸੱਭਿਆਚਾਰਕ ਮਹਾਨਤਾ ਵੀ ਰੱਖਦਾ। Thanks.